ਆ ਬਾਈ ਬੰਦਾ ਰੇਲ ਗੱਡੀ 'ਚੋਂ ਫੜਿਆ ਗਿਆ। ਜਿਹੜਾ ਰਾਤ ਨੂੰ ਸਫ਼ਰ ਕਰਦੇ ਨਾ ਭਰਾ, ਉਹਨਾਂ ਵਾਸਤੇ ਵੀਡੀਓ। ਰੇਲ ਗੱਡੀਆਂ ਸਫ਼ਰ ਕਰਦੇ ਆ। ਬੰਦਾ ਰੇਲ ਗੱਡੀ 'ਚੋਂ ਫੜਿਆ ਗਿਆ, ਖਜੂਰਾਂ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾ ਕੇ ਖਜੂਰਾਂ ਵੇਚ ਦਿੰਦਾ ਸੀ। ਜਿਹੜੇ ਭਰਾ ਖਜੂਰਾਂ ਖਾ ਗਏ ਸੀ, ਉਹ ਨੀਂਦ ਚੜ ਜਾਂਦੀ ਸੀ। ਇਹ ਬਾਅਦ ਚੋਂ ਚੋਰੀਆਂ ਕਰਦਾ ਸੀ। ਆਹ ਦੇਖੋ ਇਹਦੀ ਪੂਰੀ ਵੀਡੀਓ ਬਾਈ।
टेस्ट आता है इसमें, पानी मिल गया तो नहीं पता चलेगा।
तो पहले तो तुम लोग तो यार उसमें माजा में घोलता था, चाय में। ये नया तरीका कब से शुरू किया ये वाला? ये कौन बताया, मतलब कैसे तुम लोग के दिमाग में आया ये? ये नया तरीका कैसे तुम लोग के दिमाग में आया?
हम नहीं बनाए, यही बना के हमको देता है।
अच्छा, वही मतलब किया कि ऐसा करेंगे।
ਬਾਈ ਇਹ ਇਕੱਲਾ ਬੰਦਾ ਨਹੀਂ ਹੈਗਾ, ਇਹਦੇ ਵਿੱਚ ਕਈ ਵੱਡਾ ਗੈਂਗ ਹੈ ਇਹਨਾਂ ਦਾ। ਤੇ ਜਿਹੜੇ ਭਰਾ ਕੀ ਨਾਮ ਰਾਤਾਂ ਨੂੰ ਸਫ਼ਰ ਕਰਦੇ ਆ, ਬਾਈ ਬਣ ਕੇ ਬਚਾ ਰੱਖੋ ਆਪਦਾ ਹਨਾ ਯਾਰ। ਆਹ ਬੰਦਾ ਰੇਲ ਗੱਡੀ 'ਚੋਂ ਫੜਿਆ ਪੁਲਿਸ ਪ੍ਰਸ਼ਾਸਨ ਨੇ, ਤੁਹਾਡੇ ਸਾਹਮਣੇ ਹੈ। ਖਜੂਰ ਦੇ ਵਿੱਚ ਦੇਖੋ ਕਿਵੇਂ ਨੀਂਦ ਵਾਲੀਆਂ ਗੋਲੀਆਂ ਪਾ ਕੇ ਖਜੂਰਾਂ ਵੇਚਦਾ। ਜਿਹੜਾ ਬੰਦਾ ਖਜੂਰ ਖਾ ਜਾਂਦਾ, ਉਹਨੂੰ ਨੀਂਦ ਚੜ ਜਾਂਦੀ ਸੀ, ਬਾਅਦ 'ਚ ਬਈ ਚੋਰੀਆਂ ਕਰਦਾ ਸੀਗਾ।
हाँ यार, ये तो बढ़िया तरीका है यार, पूरा उसमें लेप कर दो, है ना?
फिर भी इसको।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।